ਚਾਰ ਪੰਜ ਮੰਜ਼ਿਲ ਤੇ ਖੜੇ ਆ ਉੱਪਰ।
ਗੁਫਾਵਾਂ ਬਾਬਾ ਬੰਦਾ ਸਿੰਘ ਬਹਾਦਰ, ਪਿੰਡ ਰੈਲ ਮਾਜਰਾ, ਜ਼ਿਲ੍ਹਾ ਨਵਾਂ ਸ਼ਹਿਰ।
ਕਿਵੇਂ ਲੱਗਾ ਡਾਕਟਰ ਤੈਨੂੰ? ਇੱਧਰ ਨੂੰ ਝਾਕ ਕੇ ਵੇਖੋ ਕਿੰਨਾ ਨਜ਼ਾਰਾ, ਇੱਧਰ ਨੂੰ ਝਾਕ ਕੇ ਵੇਖ। ਵਾਹ ਜੀ ਵਾਹ। ਉਹ ਤਾਂ ਮਿੱਟੀ ਪਹਾੜ ਦਾ ਕੀ ਡਿਜ਼ਾਈਨ ਬਣਿਆ, ਇਹੋ ਜਿਹਾ ਬਣਾ ਨਹੀਂ ਸਕਦਾ ਕੋਈ ਆਪਦੇ ਆਪ।
ਹੂੰ
ਵੇਖ ਲਓ ਬਾਬਾ ਜੀ, ਕੁਦਰਤ ਜੀ।
ਕੁਦਰਤ ਹੈ ਨਾ, ਕੁਦਰਤ ਜੀ। ਸ਼ਿਵਾਲਿਕ ਦੀਆਂ ਪਹਾੜੀਆਂ,
ਹੂੰ ਸ਼ਿਵਾਲਿਕ ਦੀਆਂ ਪਹਾੜੀਆਂ।
ਉਹ ਪਿੱਛੇ ਦੂਰ ਇੱਥੋਂ
ਵਾਹ ਜੀ ਵਾਹ।
ਸਤਲੁਜ ਦਰਿਆ ਵੀ ਦਿਖਾਈ ਦਿੰਦਾ ਜੀ।
ਦਰਿਆ ਦਿਖਾਈ ਦਿੰਦਾ ਉਹ ਜੀ।
ਹੂੰ ਉਹ ਸਾਹਮਣੇ ਦਰਿਆ।
ਬਾਬਾ ਜੀ ਬੜਾ ਚੋਟੀ ਤੇ ਖੜੇ ਆ ਪਹਾੜੀ ਤੇ, ਕਿਆ ਬਾਤ ਆ।